ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਗੁਰਬਾਣੀ ਦੇ ਵਿੱਚ ਬਹੁਤ ਸਾਰੇ ਐਸੇ ਸ਼ਬਦ ਮਿਲਦੇ ਆ ਜਿਨ੍ਹਾਂ ਦੇ ਵਿੱਚ ਸਤਿਗੁਰੂ ਪਾਤਸ਼ਾਹ ਨੇ ਇੱਕ ਸ਼ਬਦ ਵਰਤਿਆ ਹੈ। ਇੱਕ ਹੀ ਅੱਖਰ ਆ ਉਹ ਤੇ ਇੱਕ ਹੀ ਸ਼ਬਦ ਹੈ, ਉਹਦਾ ਨਾਂ ਹੈ ਜੇ। ਇਹ ਜਿਹੜੀ ਜੇ ਹੈ, ਇਹ ਜੇ ਬੜੀ ਪਾਵਰਫੁੱਲ ਹੈ, ਬੜੀ ਸ਼ਕਤੀਸ਼ਾਲੀ ਹੈ। ਜਿੰਨਾ ਚਿਰ ਅਸੀਂ ਇਹ ਜੇ ਦੀ ਕੰਧ ਟੱਪਦੇ ਨਹੀਂ, ਜਿੰਨਾ ਚਿਰ ਇਸ ਜੇ ਦੀ ਕੰਧ ਨੂੰ ਢਾਹ ਨਹੀਂ ਦਿੰਦੇ, ਜਿੰਨਾ ਚਿਰ ਅਸੀਂ ਇਸ ਜੇ ਤੋਂ ਅੱਗੇ ਨਹੀਂ ਲੰਘਦੇ, ਓਨਾ ਚਿਰ ਗੁਰੂ ਪਾਤਸ਼ਾਹ ਕਹਿੰਦੇ ਸਾਡੇ ਉੱਤੇ ਕੋਈ ਬਖਸ਼ਿਸ਼ ਨਹੀਂ ਹੁੰਦੀ। ਅਸੀਂ ਡਿਮਾਂਡ ਕਰਦੇ ਆਂ, ਮੰਗ ਕਰਦੇ ਆਂ, ਪਰ ਉਸ ਜੇ ਦੇ ਨਾਲ ਗੁਰੂ ਪਾਤਸ਼ਾਹ ਫਿਰ ਅਗਲੀ ਸ਼ਰਤ ਦੱਸਦੇ ਨੇ ਕਿ ਜੇ ਆਹ ਸ਼ਰਤ ਪੂਰੀ ਕਰੇਗਾ, ਜੇ ਗੁਰੂ ਦੇ ਬਚਨ ਨੂੰ ਮੰਨੇਗਾ, ਤਾਂ ਇਹ ਤੇਰੀ ਸ਼ਰਤ ਹੈ, ਜਿਹੜੀ ਤੇਰੀ ਅਰਦਾਸ ਹੈ, ਜਿਹੜੀ ਤੇਰੀ ਬੇਨਤੀ ਹੈ, ਜਿਹੜੀ ਤੇਰੀ ਮੰਗ ਹੈ, ਤਾਂ ਪੂਰੀ ਹੋ ਸਕਦੀ ਹੈ। ਆਪਾਂ ਸ਼ਬਦ ਸੁਣਦੇ ਹਾਂ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਇਸ ਸ਼ਬਦ ਵਿੱਚ ਗੁਰੂ ਪਾਤਸ਼ਾਹ ਨੇ ਤਿੰਨ ਵਾਰ ਜੇ ਸ਼ਬਦ ਵਰਤਿਆ, ਤਿੰਨ ਵਾਰ। ਪਹਿਲੀ ਵਾਰੀ ਜੇ ਸ਼ਬਦ ਵਰਤਿਆ, ਸਭੇ ਥੋਕ ਪ੍ਰਾਪਤੇ ਜੇ ਆਵੈ ਇੱਕ ਹੱਥ। ਪਾਤਸ਼ਾਹ ਕਹਿੰਦੇ ਤੈਨੂੰ ਸਭ ਕੁਝ ਮਿਲ ਸਕਦਾ ਹੈ, ਸਾਰੇ ਪਦਾਰਥ ਮਿਲ ਸਕਦੇ ਨੇ, ਪਦਾਰਥਾਂ ਦੇ ਭੰਡਾਰਿਆਂ ਦੇ ਭੰਡਾਰੇ ਮਿਲ ਸਕਦੇ ਨੇ, ਪਰ ਨਾਲ ਸ਼ਬਦ ਆ ਜਾਂਦਾ ਜੇ, ਜੇ ਆਵੈ ਇੱਕ ਹੱਥ। ਜੇ ਪਰਮ ਪਿਤਾ ਪਰਮਾਤਮਾ ਦੀ ਮਿਹਰ ਹੋ ਜਾਏ, ਉਹ ਤੇਰੇ ਅੰਦਰ ਵਸ ਜਾਏ, ਤੇਰੇ ਤੇ ਕਿਰਪਾ ਕਰ ਦੇ, ਤੇਰੇ ਹੱਥ ਵਿੱਚ ਭਾਵ ਤੈਨੂੰ ਪਰਮਾਤਮਾ ਦੀ ਪ੍ਰਾਪਤੀ ਹੋ ਜਾਏ, ਤਾਂ ਇਹ ਤੈਨੂੰ ਸਾਰੇ ਪਦਾਰਥ ਮਿਲ ਸਕਦੇ ਆ। ਦੂਸਰੀ ਵਾਰੀ ਪਾਤਸ਼ਾਹ ਜੇ ਵਰਤਦੇ ਨੇ, ਜਨਮ ਪਦਾਰਥ ਸਫਲ ਹੈ ਜੇ ਸੱਚਾ ਸ਼ਬਦ ਕਥ। ਆਪਣਾ ਜਿਹੜਾ ਜਨਮ ਹੈ, ਇਹਨੂੰ ਬਾਣੀ ਨੇ ਪਦਾਰਥਾਂ ਦੇ ਵਿੱਚ ਲਿਆ ਵੀ ਇੱਕ ਜਨਮ ਪਦਾਰਥ ਹੈ, ਪ੍ਰੇਮ ਪਦਾਰਥ ਹੈ, ਨਾਮ ਪਦਾਰਥ ਹੈ। ਪਾਤਸ਼ਾਹ ਕਹਿੰਦੇ ਨੇ ਇਹ ਜਨਮ ਪਦਾਰਥ ਵੀ ਸਫਲ ਹੋ ਜਾਂਦਾ ਹੈ, ਪਰ ਹੁੰਦਾ ਕਦੋਂ? ਕਹਿੰਦੇ ਜੇ ਜੇ ਆ ਜਾਂਦੀ ਮੂਹਰੇ ਸੱਚਾ ਸ਼ਬਦ ਕਥ। ਸੱਚਾ ਸ਼ਬਦ ਦਾ ਮਤਲਬ ਕੀ ਹੈ? ਕਿ ਜੋ ਪਰਮ ਪਿਤਾ ਪਰਮਾਤਮਾ ਸੱਚ ਹੈ, ਉਸ ਦਾ ਜਿਹੜਾ ਹੁਕਮ ਹੈ, ਉਸ ਦੇ ਹੁਕਮ ਦੇ ਵਿੱਚ, ਉਹਦੀ ਰਜ਼ਾ ਦੇ ਵਿੱਚ ਜੇ ਜ਼ਿੰਦਗੀ ਜਿਉਣ ਲੱਗ ਜਾਏ, ਕਥ ਤੋਂ ਭਾਵ ਹੁੰਦਾ ਕਥਨ ਕਰਨਾ, ਭਾਵ ਰੱਬੀ ਹੁਕਮ ਨੂੰ ਕਥਨ ਕਰਨ ਲੱਗ ਜਾਏ, ਭਾਵ ਰੱਬ ਦੇ ਹੁਕਮ ਦੀ ਕਥਾ ਕਰਨ ਲੱਗ ਜਾਏ, ਦਾ ਭਾਵ ਕਿ ਜਿਹੜਾ ਰੱਬੀ ਹੁਕਮ ਹੈ ਉਹਦੇ ਅਨੁਸਾਰ ਚੱਲਣ ਲੱਗ ਪਏ। ਤੀਜੀ ਵਾਰੀ ਪਾਤਸ਼ਾਹ ਨੇ ਇਸੇ ਸ਼ਬਦ ਵਿੱਚ ਜੇ ਵਰਤੀ ਆ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਪਾਤਸ਼ਾਹ ਕਹਿੰਦੇ ਨੇ ਲੱਖਾਂ ਖੁਸ਼ੀਆਂ ਪਾਤਸ਼ਾਹੀਆਂ, ਇਹ ਬਖਸ਼ਿਸ਼ਾਂ, ਇਹ ਬਰਕਤਾਂ ਮਿਲ ਸਕਦੀਆਂ, ਪਰ ਅੱਗੇ ਫੇਰ ਜੇ ਦਾ ਜਿਹੜਾ ਡੰਡਾ ਅੱਗੇ ਖੜਾ, ਜੇ ਦੀ ਅੱਗੇ ਕੰਧ ਉਸਰੀ ਹੋਈ ਹੈ। ਪਾਤਸ਼ਾਹ ਕਹਿੰਦੇ ਨੇ ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰੂ ਦੀ ਮਿਹਰ ਹੋਵੇ, ਜੇ ਸਤਿਗੁਰੂ ਦੀ ਨਜ਼ਰ ਹੋਵੇ, ਤਾਂ ਹੀ ਗੁਰੂ ਪਾਤਸ਼ਾਹ ਕਹਿੰਦੇ ਇਹ ਖੁਸ਼ੀਆਂ, ਪਾਤਸ਼ਾਹੀਆਂ, ਬਰਕਤਾਂ ਪ੍ਰਾਪਤ ਹੋ ਸਕਦੀਆਂ। ਹੋਰ ਸ਼ਬਦਾਂ ਦੇ ਵਿੱਚ ਵੀ ਗੁਰੂ ਪਾਤਸ਼ਾਹ ਨੇ ਜੇ ਸ਼ਬਦ ਵਰਤੀ ਹੈ, ਜਿਵੇਂ ਅੱਜ ਦੇ ਇਸ ਸ਼ਬਦ ਵਿੱਚ ਵੀ ਗੁਰੂ ਪਾਤਸ਼ਾਹ ਨੇ ਜੇ ਸ਼ਬਦ ਵਰਤਿਆ।
ਪਾਤਸ਼ਾਹ ਕਹਿੰਦੇ ਨੇ ਸਤਿਗੁਰ ਕੀ ਸੇਵਾ ਸਫਲ ਹੈ। ਸੇਵਾ ਤਾਂ ਆਪਾਂ ਕਿਸੇ ਮੱਝ ਦੀ ਕਰ ਲਈਏ, ਉਹ ਵੀ ਦੁੱਧ ਦਿੰਦੀ ਹੈ, ਕਿਸੇ ਦਰਖਤ ਦੀ ਸੇਵਾ ਕਰ ਲਈਏ, ਉਹ ਵੀ ਛਾਂ ਦਿੰਦਾ ਹੈ, ਫਲ ਦਿੰਦਾ ਹੈ, ਲੱਕੜ ਦਿੰਦਾ ਹੈ, ਹਵਾ ਦਿੰਦਾ ਹੈ, ਕਿੰਨੇ ਪਦਾਰਥ ਦਿੰਦਾ ਹੈ। ਤੇ ਜੇ ਆਪਾਂ ਸਤਿਗੁਰੂ ਦੀ ਸੇਵਾ ਕਰਾਂਗੇ ਤੇ ਸਤਿਗੁਰੂ ਦੀ ਸੇਵਾ ਕਰਕੇ ਕਿਉਂ ਨਾ ਕੁਝ ਪ੍ਰਾਪਤ ਹੋਊਗਾ। ਭਾਵ ਕਿ ਸਭ ਕੁਝ ਮਿਲਦਾ ਹੈ, ਪਰ ਪਾਤਸ਼ਾਹ ਨਾਲ ਸ਼ਰਤ ਲਾਉਂਦੇ ਨੇ, ਜੇ ਕੋ ਕਰੇ ਚਿੱਤ ਲਾਏ। ਜੇ ਕੋਈ ਬੰਦਾ, ਜੇ ਕੋਈ ਇਨਸਾਨ, ਜੋ ਕੋਈ ਜਗਿਆਸੂ ਚਿੱਤ ਕਰਕੇ, ਮਨ ਕਰਕੇ, ਦਿਲੋਂ ਆਪਣੇ ਦਿਲ ਦੇ ਨਾਲ ਇਹ ਸੇਵਾ ਕਰੇ, ਆਪਣੀ ਖੁਸ਼ੀ ਨਾਲ ਕਰੇ, ਆਪਣੇ ਚਾਅ ਨਾਲ ਕਰੇ, ਪਾਤਸ਼ਾਹ ਫਿਰ ਕਹਿੰਦੇ ਉਹਦੀ ਸੇਵਾ ਸਫਲ ਹੋ ਜਾਂਦੀ ਹੈ। ਇਸੇ ਤਰ੍ਹਾਂ ਜੇ ਸ਼ਬਦ ਆਪਾਂ ਰੋਜ਼ ਜਪਜੀ ਸਾਹਿਬ ਦੀ ਬਾਣੀ ਵਿੱਚ ਪੜ੍ਹਦੇ ਹਾਂ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ। ਇੱਥੇ ਜੇ ਦਾ ਭਾਵ ਫਿਰ ਆ ਜਾਂਦਾ ਕਿ ਜੇ ਮੰਨ ਲਓ ਕਿ ਬੰਦੇ ਦੇ ਕੋਲੇ ਚਾਰਾਂ ਜੁਗਾਂ ਜਿੰਨੀ ਉਮਰ ਹੋ ਜੇ, ਉਸ ਤੋਂ ਵੀ ਦਸ ਗੁਣਾ ਜ਼ਿਆਦੇ ਹੋ ਜੇ, ਉਹਦਾ ਨਾਂ ਵੀ ਚੰਗਾ ਰੱਖਿਆ ਹੋਵੇ, ਸੰਸਾਰ ਦੇ ਵਿੱਚ ਉਹਦਾ ਜਸ, ਵਡਿਆਈ, ਕੀਰਤੀ ਵੀ ਹੁੰਦੀ ਹੋਵੇ, ਉਹਦੇ ਨਾਲ ਸਾਰੇ ਲੋਕ ਚੱਲਦੇ ਹੋਣ, ਉਹਦੀ ਆਗਿਆ ਭਾਗਿਆ ਵਿੱਚ ਰਹਿੰਦੇ ਹੋਣ, ਉਹਦੇ ਗੁਲਾਮ ਬਣ ਕੇ ਰਹਿੰਦੇ ਹੋਣ, ਪਰ ਪਾਤਸ਼ਾਹ ਫਿਰ ਜੇ ਦੇ ਨਾਲ ਉਹ ਪੌੜੀ ਸਮਾਪਤ ਕਰਦੇ ਹੋਏ ਕਹਿੰਦੇ ਕਹਿੰਦੇ ਜੇ ਤਿਸ ਨਦਰ ਨਾ ਆਵਈ ਤਾਂ ਵਾਤ ਨਾ ਪੁੱਛੈ ਕੇ। ਜੇ ਉਹ ਪਰਮਾਤਮਾ ਦੀ ਮਿਹਰ ਦਾ ਪਾਤਰ ਨਹੀਂ ਬਣਿਆ, ਉਹਨੇ ਦੁਨੀਆ ਤੇ ਇੰਨਾ ਨਾਮ ਤਾਂ ਖੱਟ ਲਿਆ, ਪਰ ਜੇ ਉਹ ਪਰਮਾਤਮਾ ਦੀ ਮਿਹਰ ਦਾ ਪਾਤਰ ਨਹੀਂ ਬਣਿਆ ਤਾਂ ਗੁਰੂ ਪਾਤਸ਼ਾਹ ਕਹਿੰਦੇ ਦਰਗਾਹ ਵਿੱਚ ਉਹਦੀ ਕਿਸੇ ਨੇ ਬਾਤ ਨਹੀਂ ਪੁੱਛਣੀ। ਇੱਥੇ ਭਾਵੇਂ ਉਹ ਜਿੰਨਾ ਕੋਈ ਮਰਜ਼ੀ ਮਸ਼ਹੂਰ ਹੋ ਜਾਏ, ਜਿੰਨਾ ਮਰਜ਼ੀ ਵੱਡਾ ਬਣ ਜਾਏ। ਤੋ ਇਸ ਕਰਕੇ ਗੁਰੂ ਪਾਤਸ਼ਾਹ ਦੇ ਸ਼ਬਦ ਨੂੰ ਸਮਝਣ ਦੇ ਲਈ ਇਹਦੇ ਵਿੱਚ ਜਿਹੜੀਆਂ ਬਰੀਕੀਆਂ ਦੇ ਨਾਲ ਗੁਰੂ ਪਾਤਸ਼ਾਹ ਨੇ ਸ਼ਬਦ ਵਰਤੇ ਹੈ, ਜਿਸ ਤਰ੍ਹਾਂ ਜੇ ਸ਼ਬਦ ਵਰਤਿਆ, ਇਹ ਜੇ ਸ਼ਬਦ ਨੂੰ ਜਿਹੜੀ ਇਹ ਜੇ ਸ਼ਬਦ ਤੋਂ ਪਹਿਲਾਂ ਗੁਰੂ ਪਾਤਸ਼ਾਹ ਨੇ ਪੰਕਤੀਆਂ ਉਚਾਰੀਆਂ, ਉਹਦੇ ਵਿੱਚ ਪ੍ਰਾਪਤੀ ਦੱਸੀ ਹੁੰਦੀ ਹੈ ਵੀ ਇਹਦੇ ਵਿੱਚ ਜੇ ਤੂੰ ਆਹ ਚੀਜ਼ਾਂ ਪ੍ਰਾਪਤ ਕਰਨੀਆਂ ਚਾਹੁੰਦਾ, ਤੇ ਜੇ ਤੋਂ ਬਾਅਦ ਜਿਹੜੀ ਅੱਧੀ ਪੰਕਤੀ ਹੁੰਦੀ ਹੈ ਉਹਦੇ ਵਿੱਚ ਗੁਰੂ ਪਾਤਸ਼ਾਹ ਨੇ ਸ਼ਰਤ ਦੱਸੀ ਹੁੰਦੀ ਵੀ ਜੇ ਤੂੰ ਆਹ ਸ਼ਰਤ ਪੂਰੀ ਕਰੇਗਾ ਤਾਂ ਤੈਨੂੰ ਇਹ ਚੀਜ਼ਾਂ ਪ੍ਰਾਪਤ ਹੋ ਸਕਦੀਆਂ। ਪਾਤਸ਼ਾਹ ਅੱਜ ਦੇ ਪਾਵਨ ਸ਼ਬਦ ਵਿੱਚ ਇਹੋ ਗੱਲ ਸਮਝਾ ਰਹੇ ਨੇ, ਕਹਿੰਦੇ ਸਤਿਗੁਰੂ ਦੀ ਸੇਵਾ ਸਫਲ ਹੈ, ਤੇਰੇ ਤੇ ਮਿਹਰ ਹੋ ਸਕਦੀ ਹੈ ਜੇ ਤੇਰਾ ਚਿੱਤ ਸਤਿਗੁਰੂ ਦੇ ਨਾਲ ਜੁੜ ਜਾਏ। ਫਿਰ ਪਾਤਸ਼ਾਹ ਕਹਿੰਦੇ ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਇਹਦੇ ਵਿੱਚ ਸਭ ਤੋਂ ਵੱਡੀ ਰੁਕਾਵਟ ਆਪਣੇ ਰੂਹਾਨੀਅਤ ਵਿੱਚ ਕੀ ਹੈ, ਉਹ ਹੈ ਹਉਮੈ। ਜਿਹੜੀ ਹਉਮੈ ਹੈ ਬੰਦੇ ਦੀ, ਹਉਮੈ ਦਾ ਭਾਵ ਹੁੰਦਾ ਹੈ ਕਿ ਬੰਦੇ ਨੇ ਇੱਕ ਆਪਣੀ ਵੱਖਰੀ ਹੋਂਦ ਬਣਾ ਲਈ ਹੈ, ਇੱਕ ਵੱਖਰੀ ਅੱਡ ਹਸਤੀ ਉਹਨੇ ਬਣਾ ਲਈ ਹੈ, ਤੇ ਉਹ ਹਉਮੈ ਦੇ ਕਾਰਨ ਆਪਣੇ ਆਪ ਨੂੰ ਇੱਕ ਵੱਖਰੀ ਹਸਤੀ ਸਮਝਦਾ। ਇਹਨੂੰ ਸਮਝਣ ਦੇ ਲਈ ਇੱਕ ਛੋਟੀ ਜਿਹੀ ਉਦਾਹਰਨ ਆਪਾਂ ਸਮਝ ਸਕਦੇ ਹਾਂ। ਜਿਵੇਂ ਸਮੁੰਦਰ ਦਾ ਪਾਣੀ ਹੈ, ਉਹ ਜਿਹੜਾ ਪਾਣੀ ਹੈ ਜਦੋਂ ਮੀਂਹ ਬਣ ਕੇ, ਬਾਰਿਸ਼ ਬਣ ਕੇ ਧਰਤੀ ਦੇ ਉੱਤੇ ਫਿਰ ਵਰਸਦਾ ਹੈ, ਤਾਂ ਉਹ ਪਾਣੀ ਜੇ ਕਿਸੇ ਟੋਏ ਦੇ ਵਿੱਚ, ਨਿੱਕੇ ਜਿਹੇ ਟੋਏ 'ਚ ਪੈ ਜੇ ਤੇ ਉਹਦੇ ਵਿੱਚੋਂ ਪਿਆ ਹੋਇਆ ਪਾਣੀ ਥੋੜ੍ਹੇ ਜਿਹੇ ਸਮੇਂ ਬਾਅਦ ਉਹਦੇ 'ਚੋਂ ਮੁਸ਼ਕ ਆਉਣ ਲੱਗ ਪੈਂਦਾ, ਉਹਦੇ 'ਚੋਂ ਬੋ ਆਉਣ ਲੱਗ ਪੈਂਦੀ, ਉਹਨੂੰ ਹਰੇ ਰੰਗ ਦਾ ਜਾਲਾ ਲੱਗ ਜਾਂਦਾ।
ਉਹਦੇ ਵਿੱਚ ਮੱਛਰ, ਉਹਦੇ ਅੰਦਰ ਕੀੜੇ ਮਕੌੜੇ ਜੀ ਪੈਦਾ ਹੋ ਜਾਂਦੇ ਨੇ। ਉਸ ਦਾ ਕਾਰਨ ਕੀ ਹੈ? ਉਸ ਦਾ ਕਾਰਨ ਇਹ ਹੈ ਕਿ ਉਹ ਆਪਣੇ ਸੋਮੇ ਦੇ ਨਾਲੋਂ ਟੁੱਟ ਗਿਆ, ਆਪਣੇ ਅਸਲੇ ਦੇ ਨਾਲੋਂ ਟੁੱਟ ਗਿਆ, ਜੋ ਉਹਦਾ ਅਸਲਾ ਸਮੁੰਦਰ ਸੀ। ਤੇ ਉਸੇ ਪਾਣੀ ਨੂੰ ਜੇ ਚੁੱਕ ਕੇ ਆਪਾਂ ਸਮੁੰਦਰ ਦੇ ਵਿੱਚ ਫਿਰ ਪਾ ਦਈਏ ਤੇ ਫਿਰ ਉਹਦੀਆਂ ਸਾਰੀਆਂ ਇਹ ਅਲਾਮਤਾਂ ਦੂਰ ਹੋ ਜਾਂਦੀਆਂ ਨੇ। ਐਵੇਂ ਹੀ ਆਪਾਂ ਇੱਕ ਆਪਣੇ ਹਉਮੈ ਦਾ ਇੱਕ ਵੱਖਰਾ ਟੋਆ ਪੱਟੀ ਬੈਠੇ ਹਾਂ, ਇੱਕ ਆਪਣੀ ਵੱਖਰੀ ਹੱਦ ਹੋਂਦ ਬਣਾਈ ਬੈਠੇ ਹਾਂ। ਇਹਦੇ ਵਿੱਚ ਜਿਹੜਾ ਹਰੇ ਰੰਗ ਦਾ ਜਿਵੇਂ ਟੋਏ 'ਚ ਜਾਲਾ ਪੈਂਦਾ, ਆਪਣੇ ਅੰਦਰ ਜਿਹੜਾ ਜਾਲਾ ਉਹ ਮਾਇਆ ਦਾ ਜਾਲ ਹੈ। ਉਸ ਜੰਜਾਲ ਦੇ ਵਿੱਚ ਅਸੀਂ ਫਸੇ ਹੋਏ ਹਾਂ ਤੇ ਹਉਮੈ ਦੀ ਬੋ ਮਾਰਦੀ ਹੈ ਸਾਡੇ ਅੰਦਰੋਂ, ਹਉਮੈ ਦਾ ਮੁਸ਼ਕ ਆਉਂਦਾ ਸਾਡੇ ਅੰਦਰ। ਤੇ ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਵਿਸ਼ੇ ਵਿਕਾਰ ਨੇ, ਇਹਦੇ ਅੰਦਰ ਜਿਹੜੇ ਕੀਟਾਣੂ ਨੇ, ਜੀਅ ਪੈਦਾ ਹੋਏ ਨੇ, ਤੇ ਇਹਦੇ ਅੰਦਰ ਹੋਰ ਬੜੀਆਂ ਅਲਾਮਤਾਂ, ਕਮਜ਼ੋਰੀਆਂ ਪਾਤਸ਼ਾਹ ਕਹਿੰਦੇ ਪੈਦਾ ਹੋ ਜਾਂਦੀਆਂ ਨੇ। ਪਰ ਜੇ ਫਿਰ ਦੁਬਾਰਾ ਇਸ ਨੂੰ ਪਰਮਾਤਮਾ ਦੇ ਨਾਲ ਜੋੜ ਦਿੱਤਾ ਜਾਏ ਤੇ ਆਪਣਾ ਮਨ ਸਾਫ਼ ਹੋ ਕੇ ਫਿਰ ਆਪਾਂ ਪਰਮੇਸ਼ਰ ਦੇ ਰਸਤੇ ਤੇ ਚੱਲ ਕੇ ਆਪਣੇ ਜੀਵਨ ਨੂੰ ਸੁਧਾਰ ਸਕਦੇ ਹਾਂ। ਪਾਤਸ਼ਾਹ ਕਹਿੰਦੇ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚ ਹੋ ਜਾਏ। ਭਾਈ ਕਹਿੰਦੇ ਹਉਮੈ ਜਦੋਂ ਆਪਣੇ ਅੰਦਰੋਂ ਜਾਊਗੀ ਨਾ, ਜਿੰਨਾ ਚਿਰ ਹਉਮੈ ਆਪਣੀ ਨਹੀਂ ਛੁੱਟਦੀ, ਓਨਾ ਚਿਰ ਆਪਾਂ ਨੂੰ ਮਨ ਇੱਛਤ ਫਲ ਨਹੀਂ ਮਿਲਣੇ। ਮਨ ਇੱਛਤ ਫਲ ਪ੍ਰਾਪਤ ਕਰ ਸਕਦਾ ਪਾਤਸ਼ਾਹ ਕਹਿੰਦੇ ਜੇ ਤੂੰ ਆਪਣੀ ਹਉਮੈ ਨੂੰ ਤਿਆਗ ਦੇਵੇਂ ਤਾਂ। ਕਿਉਂ ਐਸਾ ਕਿਉਂ ਕਹਿੰਦੇ ਨੇ ਪਾਤਸ਼ਾਹ, ਹਉਮੈ ਨੂੰ ਤੋੜਨਾ ਕਿਉਂ ਜ਼ਰੂਰੀ ਹੈ? ਪਾਤਸ਼ਾਹ ਕਹਿੰਦੇ, ਬੰਧਨ ਤੋੜੈ ਮੁਕਤ ਹੋਏ, ਸੱਚੇ ਰਹੈ ਸਮਾਏ। ਇਹ ਹਉਮੈ ਬੰਧਨਾਂ ਦਾ ਕਾਰਨ ਹੈ ਜੀ। ਪਾਤਸ਼ਾਹ ਕਹਿੰਦੇ ਨੇ, ਜਨਮ ਮਰਨ ਉਸ ਹੀ ਕੋ ਹੈ ਰੇ, ਓਹਾ ਆਵੈ ਜਾਈ। ਇਹਨਾਂ ਦੋ ਪੰਕਤੀਆਂ ਦੇ ਵਿੱਚ ਗੁਰੂ ਪਾਤਸ਼ਾਹ ਕਹਿੰਦੇ ਨੇ, ਜਿਹੜੀ ਹਉਮੈ ਹੈ ਨਾ ਆਪਣੀ, ਕਿ ਇਸ ਹਉਮੈ ਦੇ ਕਰਕੇ ਸਾਡਾ ਜੰਮਣਾ ਮਰਨਾ ਹੈ। ਜਿਨ ਰਚ ਰਚਿਆ ਪੁਰਖ ਵਿਧਾਤੈ, ਨਾਲੇ ਹਉਮੈ ਪਾਈ। ਪਾਤਸ਼ਾਹ ਕਹਿੰਦੇ ਜਦੋਂ ਆਪਣੀ ਰਚਨਾ ਕੀਤੀ, ਇਹ ਦੁਨੀਆ ਸਾਜੀ, ਇਹ ਜੀਵ ਨੂੰ ਸਾਜਿਆ, ਆਪਣੇ ਸਰੀਰ ਨੂੰ ਪੈਦਾ ਕੀਤਾ, ਪਾਤਸ਼ਾਹ ਕਹਿੰਦੇ ਆਪਣੇ ਨਾਲ ਹੀ ਆਪਣਾ ਜਿਹੜਾ ਮਨ ਹੈ ਉਹਦਾ ਵੀ ਜਨਮ ਹੋਇਆ। ਜਦੋਂ ਆਪਣਾ ਰਚਨ ਰਚਿਆ ਗਿਆ, ਜਦੋਂ ਆਪਾਂ ਨੂੰ ਪੈਦਾ ਕੀਤਾ ਗਿਆ, ਤੇ ਆਪਣੇ ਨਾਲ ਹੀ ਇਹ ਹਉਮੈ ਰੂਪੀ ਜਿਹੜਾ ਮਨ ਹੈ, ਇਹ ਹਉਮੈ ਵੀ ਆਪਣੇ ਨਾਲ ਹੀ ਪੈਦਾ ਹੋਈ ਹੈ। ਤੇ ਹੁਣ ਪਾਤਸ਼ਾਹ ਕਹਿੰਦੇ, ਜਨਮ ਮਰਨ ਉਸ ਹੀ ਕੋ ਹੈ ਰੇ, ਓਹਾ ਆਵੇ ਜਾਈ। ਜਿਹੜਾ ਜੰਮਣਾ ਮਰਨਾ ਜ਼ਿੰਦਗੀ 'ਚ ਕਦੇ ਉਤਰਾਅ ਆ ਗਏ, ਕਦੇ ਚੜ੍ਹਾਅ ਆ ਗਏ, ਕਦੇ ਕਿਸੇ ਪਾਸੇ ਮਨ ਚਲਿਆ ਗਿਆ, ਕਦੇ ਕਿਸੇ ਪਾਸੇ ਮਨ ਡੋਲਣ ਲੱਗ ਗਿਆ। ਪਾਤਸ਼ਾਹ ਕਹਿੰਦੇ ਇਹ ਆਪਣੀ ਹਉਮੈ ਦੇ ਕਾਰਨ ਹੈ, ਕਿਉਂਕਿ ਹਉਮੈ ਜਿਹੜੀ ਹੈ ਉਹ ਬੰਦੇ ਨੂੰ ਇਹੀ ਗੱਲਾਂ ਸਿਖਾਉਂਦੀ ਰਹਿੰਦੀ ਹੈ ਕਿ ਉਹ ਆਪਣੇ ਆਪ ਨੂੰ ਸਭ ਤੋਂ ਚਤਰ, ਸਿਆਣਾ, ਸੂਝਵਾਨ, ਵੱਡਾ ਸਮਝਦਾ ਹੈ ਤੇ ਉਹ ਆਪਣੇ ਆਪ ਨੂੰ ਬਦਲਣਾ ਨਹੀਂ ਚਾਹੁੰਦਾ। ਉਹ ਸਮਾਜ ਨੂੰ ਬਦਲਣਾ ਚਾਹੁੰਦਾ ਹੈ, ਦੁਨੀਆ ਨੂੰ ਬਦਲਣਾ ਚਾਹੁੰਦਾ ਹੈ, ਪਰ ਸਿੱਖੀ ਦੇ ਵਿੱਚ ਇਹੋ ਜਿਹਾ ਕੋਈ ਸਿਧਾਂਤ ਨਹੀਂ ਹੈਗਾ ਜਿਹਦੇ ਨਾਲ ਆਪਾਂ ਦੁਨੀਆ ਨੂੰ ਬਦਲ ਸਕੀਏ, ਸਮਾਜ ਨੂੰ ਬਦਲ ਸਕੀਏ। ਪਾਤਸ਼ਾਹ ਨੇ ਸਾਨੂੰ ਇੱਕ ਸਿਧਾਂਤ ਦਿੱਤਾ, ਜਦੋਂ ਵੀ ਬਦਲਣਾ ਹੈ ਆਪਾਂ ਬਦਲਣਾ ਹੈ, ਆਪਣੇ ਆਪ ਨੂੰ ਬਦਲਣਾ ਹੈ। ਪਰ ਬੰਦਾ ਹਮੇਸ਼ਾ ਆਪਣੇ ਆਪ ਨੂੰ ਬਦਲਣ ਤੋਂ ਬਚਾ ਲੈਂਦਾ, ਨਵੇਂ-ਨਵੇਂ ਕਰਮ ਕਾਂਡ ਲੱਭ ਲੈਂਦਾ, ਨਵੇਂ-ਨਵੇਂ ਧਰਮ ਲੱਭ ਲੈਂਦਾ। ਪਾਤਸ਼ਾਹ ਕਹਿੰਦੇ ਨੇ ਇਹ ਸਾਰੇ ਬੰਧਨਾਂ ਦਾ, ਜਿੰਨੇ ਵੀ ਆਪਾਂ ਨੂੰ ਬੰਧਨ ਨੇ, ਜਿੰਨੇ ਵੀ ਜੰਜਾਲ ਨੇ, ਉਹਨਾਂ ਦੀ ਇਹ ਜੜ੍ਹ ਹੈ ਜਿਹੜੀ ਹਉਮੈ ਹੈ। ਤੇ ਪਾਤਸ਼ਾਹ ਕਹਿੰਦੇ ਬੰਧਨ ਤੋੜੈ, ਜੇ ਤੇਰੀ ਹਉਮੈ ਟੁੱਟ ਗਈ, ਤੇਰੀ ਹਉਮੈ ਖਤਮ ਹੋ ਗਈ, ਤੇਰੇ ਬੰਧਨ ਵੀ ਟੁੱਟ ਜਾਣਗੇ। ਬੰਧਨ ਹਉਮੈ ਦੇ ਕਰਕੇ ਸੀ। ਤੇ ਪਾਤਸ਼ਾਹ ਕਹਿੰਦੇ ਤੂੰ ਮੁਕਤ ਹੋ ਜਾਏਗਾ ਤੇ ਸੱਚੇ ਰਹੈ ਸਮਾਏ, ਤੇ ਸੱਚ ਦੇ ਵਿੱਚ ਸਮਾ ਜਾਏਗਾ, ਸੱਚ ਦੇ ਵਿੱਚ ਲੀਨ ਹੋ ਜਾਏਗਾ। ਪਾਤਸ਼ਾਹ ਫਿਰ ਅੱਗੇ ਚੱਲ ਕੇ ਬਖਸ਼ਿਸ਼ ਕਰਦੇ ਨੇ, ਇਸ ਜੱਗ ਮੈਂ ਨਾਮ ਅਲਭ ਹੈ, ਗੁਰਮੁਖ ਵਸੈ ਮਨ ਆਏ। ਇਸ ਜਗਤ ਦੇ ਵਿੱਚ, ਇਸ ਮਨੁੱਖਾ ਜਨਮ ਦੇ ਵਿੱਚ ਪਾਤਸ਼ਾਹ ਕਹਿੰਦੇ ਹੋਰ ਚੀਜ਼ਾਂ ਤਾਂ ਲੱਭ ਜਾਂਦੀਆਂ, ਹੋਰ ਚੀਜ਼ਾਂ ਤਾਂ ਆਪਾਂ ਨੂੰ ਮਿਲ ਜਾਂਦੀਆਂ, ਸੋਨਾ ਮਿਲ ਜਾਂਦਾ, ਚਾਂਦੀ ਮਿਲ ਜਾਂਦੀ ਹੈ, ਔਲਾਦ ਮਿਲ ਜਾਂਦੀ ਹੈ, ਕੰਮ ਧੰਦੇ ਮਿਲ ਜਾਂਦੇ ਨੇ, ਘਰ-ਬਾਰ ਬਣ ਜਾਂਦੇ ਨੇ, ਦੁਨਿਆਵੀ ਪ੍ਰਾਪਤੀਆਂ ਹੌਲੀ-ਹੌਲੀ ਕਿਸੇ ਨੂੰ ਕਿਸੇ ਤਰੀਕੇ ਦੇ ਨਾਲ ਮਿਲ ਹੀ ਜਾਂਦੀਆਂ ਨੇ। ਪਾਤਸ਼ਾਹ ਕਹਿੰਦੇ ਨੇ ਪਰ ਜਿਹੜਾ ਪਰਮਾਤਮਾ ਦਾ ਨਾਮ ਹੈ ਇਹ ਅਲੱਭ ਹੈ। ਅਲੱਭ ਦਾ ਮਤਲਬ ਹੁੰਦਾ ਵੀ ਇਹਨੂੰ ਲੱਭਿਆ ਨਹੀਂ ਜਾ ਸਕਦਾ ਕਿਉਂਕਿ ਇਹ ਗਵਾਚਿਆ ਨਹੀਂ ਹੈਗਾ। ਲੱਭੀਆਂ ਉਹ ਚੀਜ਼ਾਂ ਜਾਂਦੀਆਂ ਹੁੰਦੀਆਂ ਜਿਹੜੀ ਚੀਜ਼ ਸਾਡੇ ਅੱਖਾਂ ਤੋਂ ਓਹਲੇ ਹੋ ਜਾਏ। ਅਸਲ ਵਿੱਚ ਕੋਈ ਵੀ ਚੀਜ਼ ਗਵਾਚਦੀ ਨਹੀਂ। ਪਾਤਸ਼ਾਹ ਕਹਿੰਦੇ ਗਵਾਚਦਾ ਕੁਛ ਨਹੀਂ ਹੁੰਦਾਗਾ। ਜਿਸ ਤਰ੍ਹਾਂ ਆਪਾਂ ਕਹਿੰਦੇ ਆ ਕਿ ਅਸੀਂ ਰਾਹ ਭੁੱਲ ਗਏ, ਰਸਤਾ ਕਿੱਧਰ ਨੂੰ ਜਾਂਦਾ, ਕਿਸੇ ਵਿਦਵਾਨ ਨੂੰ, ਕਿਸੇ ਸਾਧੂ ਨੂੰ, ਕਿਸੇ ਬਾਦਸ਼ਾਹ ਨੇ ਪੁੱਛਿਆ ਵੀ ਇਹ ਰਸਤਾ ਕਿੱਧਰ ਨੂੰ ਜਾਂਦਾ? ਕਹਿੰਦਾ ਜੀ ਇਹ ਰਸਤਾ ਤਾਂ ਕਿਸੇ ਪਾਸੇ ਨਹੀਂ ਜਾਂਦਾ, ਇਹ ਤਾਂ ਇੱਥੇ ਹੀ ਰਹਿੰਦਾ, ਇਹਦੇ ਉੱਤੋਂ ਦੀ ਜਾਣਾ ਆਪਾਂ ਹੈ, ਆਪਾਂ ਇਸ ਰਸਤੇ ਦੇ ਉੱਤੋਂ ਦੀ ਜਾਣਾ, ਤੂੰ ਦੱਸ ਕਿੱਧਰ ਨੂੰ ਜਾਣਾ, ਇਹ ਰਸਤਾ ਤੈਨੂੰ ਉੱਧਰ ਹੀ ਲੈ ਜਾਏਗਾ। ਐਵੇਂ ਜਿਹੜੀਆਂ ਚੀਜ਼ਾਂ ਆਪਾਂ ਕਹਿੰਦੇ ਗੁੰਮ ਹੋ ਗਈਆਂ, ਆਪਣੀਆਂ ਅੱਖਾਂ ਓਹਲੇ ਹੋ ਜਾਂਦੀਆਂ, ਜਿੱਥੇ ਆਪਾਂ ਉਹਨਾਂ ਚੀਜ਼ਾਂ ਨੂੰ ਰੋਜ਼ ਰੱਖਦੇ ਹਾਂ ਤੇ ਜੇ ਆਪਾਂ ਉਹਨਾਂ ਨੂੰ ਉਹਨਾਂ ਦੀ ਜਗ੍ਹਾ ਬਦਲ ਦਈਏ, ਅੱਜ ਜਿਹੜੀ ਥਾਂ ਤੇ ਆਪਾਂ ਉਹਨੂੰ ਵਸਤੂ ਨੂੰ ਰੱਖਿਆ ਹੋਰ ਜਗ੍ਹਾ ਤੇ ਰੱਖ ਦਈਏ, ਤੇ ਫਿਰ ਉਹ ਸਾਨੂੰ ਯਾਦ ਵਿੱਚ ਨਹੀਂ ਰਹਿੰਦੀ, ਕਿਉਂਕਿ ਸਾਡੀ ਜਿਹੜੀ ਆਦਤ ਬਣੀ ਹੁੰਦੀ, ਜਿਹੜਾ ਸਾਡਾ ਸੁਭਾਅ ਬਣਿਆ ਹੁੰਦਾ ਰੋਜ਼ ਦਾ, ਅਸੀਂ ਜਿੱਥੇ ਜਿੱਥੇ ਜਿਹੜੀਆਂ ਵਸਤੂਆਂ ਨੂੰ ਰੋਜ਼ ਰੱਖਦੇ ਹਾਂ ਤੇ ਉੱਥੇ ਹੀ ਪਈਆਂ ਸਾਨੂੰ ਮਿਲ ਜਾਂਦੀਆਂ ਨੇ, ਕਿਉਂਕਿ ਉਹ ਸਾਡਾ ਸੁਭਾਅ ਬਣਿਆ ਹੁੰਦਾ ਉਹਨਾਂ ਨੂੰ ਰੋਜ਼ ਰੱਖਣ ਦਾ। ਤੇ ਜਦੋਂ ਚੀਜ਼ ਗਵਾਚਦੀ, ਆਪਾਂ ਕਹਿੰਦੇ ਗਵਾਚ ਗਈ, ਉਹ ਗਵਾਚੀ ਨਹੀਂ ਹੈਗੀ, ਆਪਣਾ ਉਹ ਸੁਭਾਅ ਨਹੀਂ ਬਣਿਆ, ਉਹਨੂੰ ਆਪਾਂ ਨਵੀਂ ਜਗ੍ਹਾ ਤੇ ਰੱਖਤਾ ਤੇ ਉਹ ਸਾਡੇ ਯਾਦ ਵਿੱਚ ਨਹੀਂ ਰਹਿੰਦੀ। ਐਵੇਂ ਪਾਤਸ਼ਾਹ ਕਹਿੰਦੇ ਪਰਮਾਤਮਾ ਗਵਾਚਿਆ ਹੋਇਆ ਨਹੀਂ ਹੈਗਾ। ਇਸ ਜੱਗ ਮੈਂ ਨਾਮ ਅਲੱਭ ਹੈ। ਨਾਮ ਦਾ ਭਾਵ ਪਰਮਾਤਮਾ।